ਗੁਰਦੁਆਰਾ ਸਾਹਿਬ 'ਚ ਅੰਨ੍ਹੇਵਾਹ ਗੋਲੀਆਂ ਚਲਾਉਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਪੂਰੇ ਮਾਮਲੇ ਬਾਰੇ ਸਾਡੇ ਪੱਤਰਕਾਰ ਕਿਸ਼ੋਰ ਕੁਮਾਰ ਨੇ ਗੁਰੂ ਘਰ ਦੇ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਕਿਹਾ ਕਿ nishan sahib ਚੜਾਏ ਜਾਣ ਮੌਕੇ ਇਹ ਸਿਰਫ ਸਲਾਮੀ ਦਿੱਤੀ ਗਈ ਹੈ, ਜਦਕਿ ਕਿਸੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਈ ਮਨਸ਼ਾ ਨਹੀਂ ਸੀ ਤੇ ਨਾ ਹੀ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੋਇਆ।
ਸਾਡੇ ਜੀ ਨਵਾਂ nishan sahib ਚੜਾਇਆ ਸੀ ਤੇ ਪੰਜਾਹ ਸਾਲ ਬਾਅਦ, ਤੇ ਅਸੀਂ ਸਲਾਮੀ ਦਿੱਤੀ ਆ ਫੌਜੀਆਂ ਨੇ। ਉਹਨਾਂ ਆਖਿਆ ਅਸੀਂ ਮੁੜ ਕੇ ਪਤਾ ਨਹੀਂ ਚੜਾਉਣਾ ਕਿ ਨਹੀਂ ਚੜਾਉਣਾ। ਉਹਨਾਂ ਨੇ ਫੌਜੀਆਂ ਨੇ ਸਲਾਮੀ ਦਿੱਤੀ। ਆਹ ਗੱਲ ਹੈ ਜੀ। ਹੋਰ ਸਾਡਾ ਕਿਸੇ ਨਾਲ ਵੈਰ ਨਹੀਂ, ਦੁਸ਼ਮਣ ਨਹੀਂ, ਜਾਂ ਕੋਈ ਰੌਲਾ ਹੋਵੇ ਤਾਂ ਵੀ ਆ। ਗੇਟ ਬਾਹਰਲਾ ਬੰਦ ਕਰਤਾ ਹੈ।
ਕਿਸੇ ਨੂੰ ਸੱਟ ਸੱਟ ਤਾਂ ਨਹੀਂ ਵੱਜੀ?
ਨਾ ਜੀ, ਕੋਈ ਗੱਲ ਹੀ ਨਹੀਂ, ਬਾਤ ਨਹੀਂ। ਤਾਂ ਹਵਾਈ ਫਾਇਰ ਕੀਤੇ।
ਠੀਕ ਹੈ ਜੀ।
ਰੰਜਿਸ਼ ਹੈ ਨਹੀਂ ਕਿਸੇ ਨਾਲ। ਕੋਈ ਆਵੇ ਜਾਵੇ, ਸਾਡਾ ਕੋਈ ਵਿਚਾਰ ਨਹੀਂ, ਕੋਈ ਜਿਸ ਤਰ੍ਹਾਂ ਮਰਜ਼ੀ ਖੁੱਲ੍ਹਾ ਦਰਵਾਜ਼ਾ।
ਹਾਲਾਂਕਿ ਇਸ ਤਰ੍ਹਾਂ ਸ਼ਰੇਆਮ ਗੋਲੀਆਂ ਚਲਾਉਣਾ ਖਤਰੇ ਤੋਂ ਘੱਟ ਨਹੀਂ। ਮਾਮਲਾ ਭਖਦਾ ਵੇਖ ਕੇ ਡੀਐਸਪੀ fatehabad ਦਾ ਕਹਿਣਾ ਹੈ ਕਿ ਕਾਰਵਾਈ ਕੀਤੀ ਜਾਵੇਗੀ।
एक वीडियो जो वायरल हुई है वो आपके माध्यम से ही पता लगे, हमने भी वो देखी है। तो उसके अंदर सात आठ आदमी जो है ना किसी जगह खड़े होकर ना और फायरिंग करते हुए नज़र आ रहे हैं। तो ये सूचना मिली है, इस सूचना पर अभी हम जांच करेंगे तो ये कहाँ की घटना है, कौन ये व्यक्ति हैं, क्या किस पर्व में ऐसा कर रहे हैं और किस जगह से कर रहे हैं। तो इस सारे चीज़ों की हम जानकारी लेंगे, जांच करेंगे और जांच उपरांत जैसी सूरत पाई जाती है उसके अनुसार नियम अनुसार कार्रवाई की जाएगी।
सर, ये भुना की बताई जा रही है गुरुद्वारे की वीडियो को?
नहीं, अभी इस बारे में कुछ नहीं कह सकते कि ये कहाँ की है। इस वीडियो में ऐसा कुछ नहीं है जिससे ये चीज़ साबित हो। हाँ ठीक है, इसकी जांच की जाएगी कहाँ की है और किस दिन की है, किस समय की है, किस स्थान की है और किन हालातों की है। तो जांच उपरांत जैसी सूरत होगी कार्रवाई की।
तो।
वैसे सर इसके अंदर कार्रवाई
इसमें कार्रवाई जो जांच उपरांत ही आपको बता पाएंगे। ठीक है, जांच में जो तथ्य सामने आएंगे उसी आधार पर जो लीगल कार्रवाई बनेगी वो कार्रवाई की।
क्या ऐसी?
नहीं, इस बारे में तो कुछ नहीं कहा जा सकता।
हर्ष फायरिंग कर सकते हैं सर?
हर्ष फायरिंग तो बंद है अब, ब्याह शादियों में भी पता है आपको।
ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਕੁਝ ਦਿਨ ਪਹਿਲਾਂ ਦੀ ਹੈ, ਜਿਸ ਵਿੱਚ ਗੁਰੂ ਘਰ 'ਚ nishan sahib ਚੜਾਏ ਜਾਣ ਮੌਕੇ ਬੰਦੂਕਾਂ ਦੀ ਸਲਾਮੀ ਦੇ ਨਾਮ ਤੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਇੱਕ ਤੋਂ ਬਾਅਦ ਇੱਕ ਕਈ ਹਵਾਈ ਫਾਇਰ ਕੀਤੇ ਗਏ, ਜਿਸ ਦੌਰਾਨ ਸੰਗਤਾਂ ਵੀ ਗੁਰੂ ਘਰ 'ਚ ਮੌਜੂਦ ਰਹੀਆਂ। ਵੀਡੀਓ ਵਾਇਰਲ ਹੋਈ ਤਾਂ ਕਿਤੇ ਜਾ ਕੇ ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਚੱਲਿਆ। ਲਿਹਾਜ਼ਾ ਹੁਣ ਕੀ ਕਾਰਵਾਈ ਹੁੰਦੀ ਹੈ, ਇਸ ਤੇ ਨਜ਼ਰ ਰਹੇਗੀ। fatehabad ਤੋਂ ਕਿਸ਼ੋਰ ਕੁਮਾਰ, D five channel Punjabi.